ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੈ। ਗੁਰਬਾਣੀ ਕਹੈ ਸੇਵਕ ਜਨ ਮਨੈ, ਪ੍ਰਤਖ ਗੁਰੂ ਨਿਸਤਾਰੈ। ਅੱਜ ਦਾ ਸ਼ਬਦ ਸੁਖਮਨੀ ਸਾਹਿਬ ਦੇ ਵਿੱਚੋਂ ਪੰਚਮ ਪਿਤਾ ਦੀ ਪਾਰ ਬਖਸ਼ਿਸ਼ ਸਰਵਣ ਕਰਦੇ ਹਾਂ। ਨਾਮ ਦੀ ਮਹਿਮਾ ਕਿਤਨੀ ਵਡਿਆਈ ਨਾਮ ਦੀ ਮਹਾਰਾਜ ਨੇ ਕੀਤੀ। ਕਹਿੰਦੇ ਨੇ, ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕੈ ਹੋਵਤ ਸੁਚਾ। ਬਿਰਥਾ ਨਾਮ ਬਿਨਾ ਤਨ ਅੰਧ, ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਂ ਕੈ ਦੁਰਗੰਧ। ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਿਰਾਰਥ ਦਾਮ। ਧੰਨ ਧੰਨ ਤੇ ਜਨ ਜੇ ਘਟ ਵਸਿਓ ਹਰਿ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪਰਵੀਨ। ਮਹਾਰਾਜ ਕਹਿੰਦੇ, ਧੰਨ ਧੰਨ ਤੇ ਜਨ ਜੇ ਘਟ ਵਸਿਓ ਹਰਿ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਪੰਚਮ ਪਿਤਾ ਇਸ ਬਾਣੀ ਅੰਦਰ ਫਰਮਾਨ ਕਰਦੇ ਨੇ, ਪਿਆਰੇ ਸੰਗਤ ਜੀ, ਇਹ ਜਿਹੜਾ ਸਾਕਤ ਪੁਰਸ਼ ਹੈ ਨਾ, ਸਾਕਤ ਪੁਰਸ਼, ਹੰਕਾਰੀ ਪੁਰਸ਼, ਬਿਰਥੀ ਸਾਕਤ ਕੀ, ਇਹਦੀ ਜਿਹੜੀ ਜਨਮ ਹੈ ਨਾ ਬਿਰਥਾ ਜਾਂਦਾ ਹੈ, ਇਹ ਕਿਸੇ ਕੰਮ 'ਚ ਨਹੀਂ ਹੁੰਦਾ। ਸਾਕਤ ਸਾਕਤ ਪੁਰਸ਼ ਦਾ ਜਿਹੜਾ ਜੀਵਨ ਹੈ ਨਾ ਬੇਅਰਥ ਹੋ ਚਲਿਆ ਜਾਂਦਾ ਹੈ। ਬਿਰਥੀ ਸਾਕਤ ਕੀ ਆਰਜਾ, ਇਹਦੀ ਜਿਹੜੀ ਆਰਜਾ ਜਿੰਨੀ ਵੀ ਬਿਰਥੀ ਜਾ ਰਹੀ ਹੈ। ਕਿਉਂ ਜਾ ਰਹੀ ਹੈ? ਸਾਚ ਬਿਨਾ ਕਹਿ ਹੋਵਤ ਸੂਚਾ, ਕਿਉਂਕਿ ਇਹ ਨਾਮ ਨਾਲ ਜੁੜਿਆ ਨਹੀਂ, ਇਹ ਬਾਣੀ ਨਾਲ ਜੁੜਿਆ ਨਹੀਂ, ਬਾਣੇ ਨਾਲ ਜੁੜਿਆ ਨਹੀਂ, ਗੁਰੂ ਨਾਲ ਜੁੜਿਆ ਨਹੀਂ, ਅੰਮ੍ਰਿਤ ਛਕਿਆ ਨਹੀਂ। ਕਹਿੰਦੇ ਇਹਦੀ ਆਰਜਾ ਜਿਹੜੀ ਹੈ ਨਾ, ਇਹਦਾ ਜੀਵਨ ਖਤਮ ਹੁੰਦਾ ਜਾ ਰਿਹਾ ਹੈ, ਇਹਦਾ ਬਿਰਥਾ ਜਨਮ, ਇਹਦਾ ਜਨਮ ਹੀ ਬਿਰਥਾ ਖਤਮ ਹੋ ਗਿਆ। ਫਿਰ ਕਹਿੰਦਾ ਸਾਚ ਬਿਨਾ ਕਹਿ ਹੋਵਤ, ਕਹਿੰਦਾ ਸੱਚ ਤੋਂ ਬਗੈਰ ਕਿੱਦਾਂ ਸੁੱਚਾ ਹੋ ਜਾਏਗਾ? ਕਿਉਂ ਕਿੱਦਾਂ ਸੁੱਚਾ ਹੋ ਜਾਊ ਦੱਸੀ। ਮਹਾਰਾਜ ਕਹਿੰਦੇ ਇਹ ਸੁੱਚਾ ਨਹੀਂ ਹੋ ਸਕਦਾ। ਸਾਕ ਇਹਦੀ ਜਿਹੜੀ ਸਾਕਤ ਦੀ ਆਰਜਾ, ਜਿਹੜਾ ਜਨਮ ਹੈ ਬੇਅਰਥ ਜਾ ਰਿਹਾ। ਸਾਚ ਬਿਨਾ ਸੱਚ, ਕਿਉਂਕਿ ਸੱਚ ਇਹਦੇ ਨਾਂ ਨਾਮ ਇਹਦੇ ਹਿਰਦੇ 'ਚ ਹੈ ਹੀ ਨਹੀਂ, ਨਾ ਇਹ ਜਪਦਾ ਨਾ ਇਹ ਜਪਣ ਦਿੰਦਾ। ਜਿਹੜਾ ਜਪਦਾ ਉਹਨੂੰ ਵੀ ਤੰਗ ਕਰਦਾ, ਜਿਹੜਾ ਬੰਦਗੀ ਕਰਦਾ ਉਹਨੂੰ ਵੀ ਟਾਂਚਾਂ ਕਰਦਾ, ਗੁਰਦੁਆਰੇ ਜਾਂਦਾ, ਮੰਦਰ ਜਾਂਦਾ, ਜਾਂ ਕਿਤੇ ਵੀ ਜਾਂਦਾ। ਕਹਿੰਦੇ ਨੇ ਸਾਚ ਬਿਨਾ ਕਿਉਂ ਸੁੱਚ, ਫਿਰ ਕਿੱਦਾਂ ਸੁੱਚਾ ਹੋ ਜਾਊਗਾ ਜੀ ਉਹ? ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਬਿਰਥਾ ਨਾਮ ਬਿਨਾ ਤਨ ਅੰਧ। ਇਹ ਜਿਹੜਾ ਨਾਮ ਤੋਂ ਬਿਨਾ ਜਿਹੜਾ ਇਹ ਅੰਨਾ ਹੈ, ਜਿੱਦਾਂ ਅੰਨਾ ਨੂੰ ਕੁਛ ਨਹੀਂ ਦਿਸਦਾ ਨਾ, ਠੋਕਰਾਂ ਖਾਂਦਾ ਜਾਂਦਾ, ਜਿੱਥੇ ਜਾਂਦਾ ਠੋਕਰ ਵੱਜਦੀ, ਕਦੀ ਕਿਤੇ ਡਿੱਗਦਾ, ਕਦੀ ਗੰਦਗੀ 'ਚ ਡਿੱਗਦਾ। ਹੁਣ ਤੁਸੀਂ ਦੇਖ ਲਓ ਨਸ਼ਿਆਂ ਦੇ ਵਿੱਚ, ਕੋਈ ਨਸ਼ੇ ਵਿੱਚ ਦੇ ਹੰਕਾਰ ਵਿੱਚ ਬੈਠਾ, ਮੇਰੇ ਕੋਲ ਬਹੁਤ ਵੱਡੀ ਕਾਰ ਹੈ ਜੀ, ਮੇਰੇ ਕੋਲ ਬਹੁਤ ਵੱਡੇ ਵੱਡੇ ਘਰ ਹਨ ਜੀ, ਉਹ ਵੀ ਨਸ਼ੇ 'ਚ ਹੀ ਹੁੰਦਾ। ਇਹਨਾਂ ਨਸ਼ਿਆਂ ਵਿੱਚ ਹੀ ਉਹ ਬਹੁਤ ਕੁਛ ਹੁੰਦਾ ਉਹਨਾਂ ਦੇ ਨਾਲ, ਜੋ ਕਿ ਬਿਆਨ ਤੋਂ ਬਾਹਰ ਹੈ। ਐਕਸੀਡੈਂਟ ਹੁੰਦੇ ਨੇ, ਬੁਰੇ ਹਾਲ ਬੌਂਕੇ ਦਿਹਾੜੇ ਹੋ ਜਾਂਦੇ। ਮਹਾਰਾਜ ਕਹਿੰਦੇ ਜਿਹੜਾ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ, ਉਹ ਤਾਂ ਅੰਨਾ ਹੈ। ਇੱਕ ਸਵਾਰਥਾਂ 'ਚ ਅੰਨਾ ਹੈ, ਇੱਕ ਨਾਮ ਤੋਂ ਬਗੈਰ ਜਿਹੜਾ ਜੀਉਂਦਾ ਉਹ ਅੰਨਾ ਹੈ। ਕਹਿੰਦੇ ਮੁਖ ਆਵਤ ਤਾਂ ਕੈ ਦੁਰਗੰਧ, ਕਹਿੰਦੇ ਇਹਨਾਂ ਦੇ ਤਾਂ ਕੋਲ ਖੜੇ ਹੁੰਦੇ ਬੋ ਆਉਂਦੀ ਹੈ। ਬੋ ਕਿੱਦਾਂ ਆਉਂਦੀ? ਹੰਕਾਰ ਦੀ, ਲੋਭ ਤੇ ਹੰਕਾਰ ਦੀ ਬੋ ਆਉਂਦੀ। ਕਹਿੰਦੇ ਜੇ ਜਿਹੜੇ ਇਹਨੂੰ ਪੁੱਛੋ ਨਾ, ਇਹ ਫਿਰ ਤੁਹਾਡੇ ਘਰ ਵੱਲ ਦੇਖਣਗੇ ਆ ਕੇ, ਲੈ ਵੀ ਲੈ ਮੇਰਾ ਤਾਂ ਇਹ ਤੋਂ ਕਿਤੇ ਵਧੀਆ। ਇਹਨਾਂ ਕੋਲੋਂ ਇਹ ਬੋ ਆਉਂਦੀ ਹੈ। ਇਹ ਫਿਰ ਤੁਹਾਨੂੰ ਚੰਗੀ ਤਰ੍ਹਾਂ ਬੋਲਦੇ ਵੀ ਨਹੀਂ ਹਨ, ਇਹ ਤੁਹਾਡੇ ਲਾਗੇ ਵੀ ਖੜੇ ਹੋਣਾ ਆਪਣੇ ਨੂੰ ਹਾਨੀ ਸਮਝਦੇ ਨੇ। ਇਹਨਾਂ ਕੋਲੋਂ ਬਦਬੂ ਆਉਂਦੀ। ਮਹਾਰਾਜ ਕਹਿੰਦੇ ਨਾ ਮੁਖ ਆਵਤ, ਇਹਨਾਂ ਦੇ ਮੁਖਾਲਫਤ ਤੋਂ ਬੋ ਆਉਂਦੀ ਹੈ।
ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਬਗੈਰ ਸਿਮਰਨ ਤੋਂ ਇਹ ਦਿਨ ਰਾਤ ਬੇਕਾਰ ਜਾ ਰਹੇ ਨੇ। ਕਹਿੰਦੇ ਕਿੱਦਾਂ ਜਾ ਰਹੇ ਮਹਾਰਾਜ? ਕਹਿੰਦੇ ਅਗਲੇ ਪੰਕਤੀ 'ਚ ਮਹਾਰਾਜ ਦੱਸਦੇ ਨੇ, ਮੇਘ ਬਿਨਾ ਜਿਉ ਖੇਤੀ ਜਾਏ। ਕਹਿੰਦੇ ਬਾਰਿਸ਼ ਤੋਂ ਬਗੈਰ ਜਿੰਨਾ ਖੇਤੀ ਸੜ ਸੁੱਕ ਸੜ ਜਾਂਦੀ ਹੈ ਨਾ, ਇਹ ਨਾਮ ਤੋਂ ਬਗੈਰ ਇਸ ਦਾ ਇਹ ਹਾਲ ਹੈ। ਮਨ ਇਹਦਾ ਸੁੱਕਾ ਸੜਿਆ ਪਿਆ ਹੈ, ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਕਿਸੇ ਨੂੰ ਦੇਖ ਕੇ ਇਹਦੀ ਖੁਸ਼ੀ ਨਹੀਂ, ਇਹਨੂੰ ਖੁਸ਼ੀ ਨਹੀਂ ਹੁੰਦੀ। ਇਹ ਸੜਦਾ ਹੈ, ਮਨ ਵੀ ਸੜਦਾ, ਉੱਪਰੋਂ ਵੀ ਸੜਦਾ, ਅੰਦਰੋਂ ਵੀ ਸੜਦਾ, ਸੜੇ ਹੀ ਜਾਂਦਾ ਇਹ। ਇਹਦਾ ਸਭ ਵਿਅਰਥਾ ਜਾ ਰਿਹਾ ਹੈ। ਕਹਿੰਦਾ ਇਹ ਕਿੱਦਾਂ ਜਾ ਰਿਹਾ? ਕਹਿੰਦਾ ਮੇਘ ਬਿਨਾ ਜਿਉ ਖੇਤੀ ਜਾਏ, ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਜਿੰਨੇ ਵੀ ਤੂੰ ਕੰਮ ਕਰਦਾ ਨਾ ਸੰਸਾਰ ਦੇ ਵਿੱਚ, ਸੋਚ ਲਈ ਤੂੰ, ਇਹ ਮਹਾਰਾਜ ਪੰਜਵੇਂ ਪਾਤਸ਼ਾਹ ਮੋਹਰ ਲਾ ਰਹੇ ਨੇ। ਕਹਿੰਦੇ ਜੋ ਵੀ ਤੂੰ ਕੰਮ ਕਰਦਾ ਨਾ, ਕੋਈ ਕਿਸੇ ਕੰਮ ਨਹੀਂ, ਵਿਅਰਥ ਹਨ ਇਹ, ਕੋਈ ਕਿਸੇ ਕਾਰਜ ਵਿੱਚ ਨਹੀਂ ਹਨ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਖੇ ਨਿਰਾਰਥ ਦਾਮ। ਗੋਬਿੰਦ ਭਜਨ ਬਿਨ ਬਿਰਥੇ, ਇਹ ਸਭ ਬੇਕਾਰ ਹਨ ਮਹਾਰਾਜ ਕਹਿੰਦੇ। ਜਿਉ ਕਿਰਪਨ ਕੇ ਨਿਰਾਰਥ ਦਾਮ, ਜੇ ਕਿਰਪਾ ਤੋਂ ਬਗੈਰ ਸਭ ਕੁਝ ਬੇਕਾਰ ਹੈ। ਧੰਨ ਧੰਨ ਤੇ ਜਨ ਜੇ ਘਟ ਵਸਿਓ ਹਰਿ ਨਾਉ, ਨਾਨਕ ਤਾਕੈ ਬਲ ਬਲ ਜਾਉ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਬੰਦਗੀ ਸਿਮਰਨ ਆ ਗਿਆ ਨਾ, ਜਪਦੇ ਨੇ, ਬੰਦਗੀ ਕਰ ਰਹੇ ਨੇ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਪੰਜਵੇਂ ਪਾਤਸ਼ਾਹ ਕਹਿੰਦੇ ਮੈਂ ਬਲਿਹਾਰ ਜਾਂਦਾ ਪਿਆਰੇ ਉਹਨਾਂ ਤੋਂ ਜਿਹੜੇ ਨਾਮ ਬੰਦਗੀ ਕਰਕੇ ਸਵਾਸਾਂ ਦੀ ਪੂੰਜੀ ਸੌਂਪੀ ਹੋਈ ਨੂੰ ਲਾਹਾ ਲੈ ਕੇ ਸੰਸਾਰ ਤੋਂ ਚੱਲਦੇ ਹਨ। ਮੈਂ ਉਹਨਾਂ ਤੋਂ ਬਲਿਹਾਰੇ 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 ਜਾਂਦਾ ਹਾਂ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਇੱਥੇ ਹੀ ਸਮਾਪਤੀ ਹੈ। ਸੋ ਆਓ ਫਤਿਹ ਗਜਾਨੇ ਆ ਜੀ। ਸੋ ਪਹਿਲੇ ਬੇਨਤੀ ਆਪ ਜੀ ਨੂੰ ਕਰ ਦਈਏ ਜਿਹੜੀ ਰੋਜ਼ ਕਰਦੇ ਹਾਂ, ਹਰ ਸਮੇਂ ਕਰਦੇ ਹਾਂ, ਜਿਹੜੇ ਨਵੇਂ ਜੁੜੇ ਭਾਈ ਸਬਸਕ੍ਰਾਈਬ ਕਰੋ, ਜ਼ਰੂਰ ਕਰੋ। ਆਪ ਦਾ ਵੀ ਵਾਧਾ, ਸਾਡਾ ਵੀ ਕਿਰਪਾ, ਸਾਡੇ ਤੇ ਵੀ ਤੁਹਾਡਾ ਆਸ਼ੀਰਵਾਦ ਬਣਿਆ ਰਹੇਗਾ। ਸੋ ਇਸ ਕਰਕੇ ਭਾਈ ਸਾਰਿਆਂ ਨਾਮ ਬੰਦਗੀ ਕਰਨੀ ਹੈ। ਸੋ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ, ਦੱਬ ਕੇ ਕਰਿਆ ਕਰੋ, ਜਿੰਨਾ ਜਿੱਥੇ ਤੱਕ ਪਹੁੰਚ ਹੈ ਉੱਥੇ ਤੱਕ ਕਰਿਆ ਕਰੋ। ਜਿਹੜੇ ਚਾਰ ਭੈਣਾਂ ਮੇਰੀਆਂ ਬੈਠਦੀਆਂ ਹਨ ਉੱਥੇ ਵੀ ਵਿਚਾਰ ਕਰਿਆ ਕਰੋ, ਭਾਈ ਫਲਾਨੀ ਕਥਾ ਆ ਰਿਹਾ, ਚੈਨਲ ਹੈ ਸਾਡਾ, ਚੈਨਲ ਹੈਗਾ, ਤੁਹਾਨੂੰ ਪਤਾ ਕਿਹੜਾ ਹੈਗਾ, Manmohan Minhas ਚੈਨਲ। ਇਹ ਤੁਸੀਂ ਇਹ ਟਾਈਪ ਕਰਕੇ ਕੱਢ ਲਓ, ਪੂਰੀ ਕਥਾ ਦਾ, ਨਿਤਨੇਮ ਦਾ, ਸੁਖਮਨੀ ਸਾਹਿਬ ਦਾ, ਹੋਰ ਜਿੰਨੀ ਵੀ ਬਾਣੀ ਕਥਾ ਕੀਰਤਨ ਦਾ ਸਭ ਆਪ ਜੀ ਨੂੰ ਆਨੰਦ ਮੰਗਲ ਪ੍ਰਾਪਤ ਹੋਏਗਾ। ਸੋ ਫਤਿਹ ਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।